ਹੈਗਾ ਜੀ, ਪਿੰਡ ਹੈਗਾ ਰੀਤ ਖੇੜੀ, ਜ਼ਿਲ੍ਹਾ ਥਾਣਾ ਸਾਰੀ ਪਟਿਆਲੇ ਜੀ।
ਬੀਜ ਕਿਹੜਾ? ਬੀਜ ਕਿਹੜਾ?
ਹਾਂ?
ਬੀਜ ਕਿਹੜਾ ਇਹ?
ਲਾਲਾ 01 ਬੁੱਗੇ, ਲਾਲਾ 01 ਜੀ, ਬਡਾਇਲ ਜੀ।
ਇੱਕ ਬੂਝਾ ਇਹ?
ਹਾਂ ਜੀ ਹਾਂ, ਇੱਕੋ ਆ ਜੀ। ਹੁਣ ਤੇਰੇ ਸਾਹਮਣੇ ਤਾਂ ਵੱਡਿਆ ਯਾਰ, ਮੇਰੇ ਭਰੋਸਾ ਨਹੀਂ ਹੋ ਰਿਹਾ ਤੇਰਾ।
ਨਾ ਨਾ, ਠੀਕ ਆ ਬਾਈ, ਚੱਕ ਤੇ ਫੱਟੇ ਬੀਜ ਨੇ।
ਜੀ ਚੱਕ ਕਰਿਆ, ਲਾਲਾ 01 ਹੈ।
ਇਧਰਲੇ ਪਾਸੇ ਵੀ ਜਦੋਂ ਦੇਖ ਸਕਦੇ ਹੋ ਤੁਸੀਂ, ਇਹ ਬੀਜ ਰੱਖਿਆ ਹੋਇਆ ਵੱਢ ਕੇ, ਜਿਨ੍ਹਾਂ ਨੇ ਝਾੜਨਾ, ਹੱਥਾਂ ਨਾਲ ਝਾੜ ਸਕਦਾ ਬੀਜ, ਉਹ ਆਪਣਾ ਇਧਰਲੇ ਪਾਸੇ ਰੱਖਿਆ ਹੋਇਆ। ਤੇ ਜਿਨ੍ਹਾਂ ਨੇ ਬੀਜ ਵੱਢਣਾ ਭਾਈ, ਸਾਰਿਆਂ ਨੇ ਬੀਜ ਵੱਢ ਕੇ ਰੱਖੇ ਹੋਏ ਨੇ ਆਪਦੀ ਆਪਦੀ ਢੇਰੀ। ਬਾਕੀ ਲੈ ਜਾਣਗੇ ਚੱਕ ਕੇ ਜਿਹਨੇ ਜਿਹਨੇ ਲੈ ਕੇ ਜਾਣਾ ਬੀਜ। ਅੱਜ ਆਪਾਂ ਭਰ ਲਈਆਂ, ਤਿੰਨ ਟਰਾਲੀਆਂ ਭਰ ਲਈਆਂ ਇਹ 01 ਬੀਜ ਦੀਆਂ, ਪੰਜਾਬ 01 ਬੀਜ ਆ। ਵੀ ਕਿਸਾਨ ਵੀਰੋ, ਲਗਾਤਾਰ ਵਢਾਈ ਚੱਲ ਰਹੀ ਆ ਆਪਣਾ ਪੰਜਾਬ 01 ਬੀਜ ਦੀ। ਬੀਜ ਦੀ ਬਾਬੇ ਆਪਾਂ ਡਿਮਾਂਡ ਐਤਕੀ ਇੰਨੀ ਕੁ ਪੈ ਗਈ ਕਿ ਲੋਕ ਆਪਣੇ ਤੋਂ ਇਹਦੇ ਹਰੇਕ ਕਹਿ ਦਾ ਵੀ ਦੋ ਥੈਲੇ ਭਾਈ ਸਾਡੇ ਰੱਖ ਲਈ, ਰਿਸ਼ਤੇਦਾਰਾਂ ਨੇ ਵੀ ਕਈਆਂ ਨੇ ਕਹਿਤਾ ਵੀ ਭਾਈ ਰੱਖ ਲਈ, ਤੇ ਬਾਕੀ ਪਿੰਡ ਚੋਂ ਵੀ ਕਈ ਸੱਦੇ ਆ ਗਏ ਵੀ ਭਾਈ ਸਾਡਾ ਬੀਜ ਰੱਖ ਲਿਓ। ਤੇ ਝਾੜ ਵੀ ਇਹਦਾ ਤਕਰੀਬਨ 7 ਤੋਂ ਬਾਹਰ ਵਾਲੇ ਪਾਸੇ ਲੱਗਦਾ, ਕਿਉਂ ਲੰਬੂ ਜੀ?
ਹਾਂਜੀ ਹਾਂ।
ਨਾਲ ਦੀ ਨਾਲ ਜਿਨ੍ਹਾਂ ਨੇ ਬੀਜ ਲੈ ਕੇ ਜਾਣਾ, ਉਹਨਾਂ ਦੇ ਥੈਲੇ ਭਰ ਰਹੇ ਨੇ, ਕਿਉਂਕਿ ਐਤਕੀ ਬਗਾਰਾਂ ਪੈ ਗਈਆਂ ਜ਼ਿਆਦਾ ਬੀਜ ਦੀਆਂ, ਤਾਂ ਨਾਲ ਦੀ ਨਾਲ ਥੈਲੇ ਭਰੇ ਜਾ ਰਹੇ ਨੇ। ਉਧਰੋਂ ਕਟਰ, ਉਧਰੋਂ ਦਾਣੇ ਵਾਲਾ ਟੈਂਕ ਵਾਲਾ ਚਲਾ ਦਿੰਦਾ ਤੇ ਇਧਰੋਂ ਬਾਈ ਹੁਣੀ ਭਰ ਲੈਂਦੇ ਨੇ। ਲਓ ਜੀ, ਥੈਲੇ ਨਾਲ ਦੀ ਨਾਲ ਥੈਲੇ ਭਰੇ ਜਾ। ਉਹ ਵੀ ਜਦੋਂ ਪੰਜਾਬ 01 ਬੀਜ ਆਪਾਂ ਅੱਜ ਫੇਰ ਵੱਢਿਆ, ਤਕਰੀਬਨ 9-10 ਕਿੱਲੇ ਅੱਜ ਫੇਰ ਵੱਢੇ ਨੇ। ਤੇ ਝਾੜ ਤਿੰਨਾਂ ਟਰਾਲੀਆਂ ਦੇ ਦੋ 12 6.5 ਨੇ, ਇੱਕ 14 ਫੁੱਟੀ ਆ, ਪੂਰੀ ਟੀਸੀ ਲੱਗ ਗਈ। ਤੇ ਉਧਰਲੇ ਪਾਸੇ ਵੀ ਚੱਲ ਰਹੀ ਆ, 14 ਫੁੱਟੀ ਉਧਰ ਭਰ ਰਹੇ ਨੇ ਹੁਣ ਦੁਬਾਰੇ। ਤੇ ਫੁੱਲ ਸਿਰੇ ਦਾ ਝਾੜ ਆ ਬਾਬਿਓ। ਤੇ ਬਾਕੀ ਕਿਵੇਂ ਲੱਗਦੇ ਨੇ ਵੀਡੀਓ, ਲਾਈਕ ਕਮੈਂਟ ਕਰਕੇ ਦੱਸ ਦਿਆ ਕਰੋ ਚੈਨਲ। ਉਹ ਵੀ ਬੰਦੇ ਨੇ ਬਣਾਈ ਆ ਦੇਸੀ ਬੱਦਰੀ। ਚੱਕ ਹਾਂ ਦਿਖਾਈ, ਚੱਕ ਕੇ ਚੱਪਲ ਚੱਕ ਕੇ ਦਿਖਾਈ ਉੱਪਰ।
ਉੱਪਰ ਚੱਕਰ ਚੱਪਲ ਵਾਈ ਕਰ।
ਲੈ ਵੀ ਗੱਠਾਂ ਗੁੱਠਾਂ ਬੰਨ ਕੇ ਐਨ ਪੂਰੀ ਰਿਲੈਕਸੋ ਦੀ ਚੱਪਲ ਬਣਾਤੀ। ਆਹ ਸੂਰਮੇ ਨੇ ਬਣਾਈ ਆ। ਚੱਕ ਤੇ ਫੱਟੇ। ਅੱਜ ਚੱਕ ਦੋਗੇ ਹੱਥਾਂ ਤੱਕ?
ਹਾਂ ਹਾਂ।
ਗੱਠੇ ਚੱਕ ਦੋਗੇ?
सारा उठ जाएगा।
ਸਾਰਾ ਉੱਠ ਜੂਗਾ। ਲੋ ਵੀ ਚੋਬਰ ਉਧਰਲੇ ਪਾਸੇ ਚੱਲ ਰਿਹਾ, ਜੌਂਡੀਅਰ 50 50 ਡੀ ਉਧਰ ਗੱਠੇ ਬਣਾ ਰਿਹਾ।
अभी 4 रोज हुआ ना, ये चप्पल का फीता टूट गया।
ਫਿਰ ਤੁਸੀਂ
इसको फेंक देगा तो कौन फायदा होगा?
ਸਹੀ ਗੱਲ ਆ।
रस्सी उसी बांध के सीजन तो लग जाएगा, फिर नमा लेंगे।
ਸਹੀ ਗੱਲ, ਸੀਜ਼ਨ ਤੋਂ ਬਾਅਦ ਨਵਾਂ ਲਾਂਗੇ। ਇੱਧਰ ਬਾਬੇ ਉਹ ਪੰਜਾਬ 01 ਬੀਜ ਦੀ।
नमा लेगा, टूटते जाएगा, नीचे में पैर पड़ता है ना।
ਜਦੋਂ ਇਧਰਲੇ ਪਾਸੇ ਖੜੀ ਆ ਬਸ਼ੀਰੀ, ਇਹ ਵੀ ਦੇਖ ਰਹੀ ਆ ਜੀਰੀ ਵੜਦਿਆਂ ਨੂੰ। ਤੇ ਉਹ ਸਾਹਮਣੇ ਪਰਲੇ ਪਾਸੇ ਚੱਲ ਰਹੀ ਆ ਮਸ਼ੀਨ, ਤੇ ਨਾਲੋਂ ਨਾਲ ਗੱਠਿਆਂ ਦਾ ਵੀ ਕੰਮ ਨਾਲ ਦੀ ਨਾਲ ਚੱਲ ਰਿਹਾ ਭਰਾਵੋ। ਤੇ ਇੱਧਰ ਵੀ ਆਪਣੇ ਦੋ ਟਰਾਲੀਆਂ ਦੀਆਂ ਪੂਰੀਆਂ ਟੀਸੀਆਂ ਲੱਗੀਆਂ, ਤੁਸੀਂ ਦੇਖ ਸਕਦੇ ਹੋ। ਉਰੇ ਤੋਂ ਖੜ ਕੇ ਵੀ ਦਿਖ ਰਹੀ ਆ ਟੀਸੀ ਲੱਗੀ ਵੀ, ਇੱਕ 14 ਫੁੱਟੀ ਆ। ਉਹ ਵੀ ਜਦੋਂ ਸਾਡੇ ਬੰਦੇ ਆ ਗਏ ਮੁਲਾਜ਼ਮ, ਤੇ ਇਹਨਾਂ ਨੂੰ ਲੈਣੇ ਆ ਵਲੋਗ ਸਪੈਸ਼ਲ ਇਹਨਾਂ ਨੂੰ ਝੋਨਾ ਵੱਢਣ ਵਾਸਤੇ।
ਸਪੈਸ਼ਲ ਬੁਲਾਏ ਆ। ਖਰਚੇ ਵਧਾਉਣੇ।
ਤੇ ਇੱਧਰ ਚਾਹ ਪਾਣੀ ਚੱਲ ਰਿਹਾ, ਇੱਧਰ ਬੰਦੇ ਚਾਹ ਪਾਣੀ ਪੀ ਰਹੇ ਨੇ।
ਖਰਚੇ ਵਧਾਉਣੇ ਆ।
ਹੁਣ ਇਹਨਾਂ ਨੂੰ ਦਾਤੀਆਂ ਫੜਾ
ਭਈਏ ਘੱਟ ਪੈ ਗਏ, ਦੋ ਹੋਰ ਬੁਲਾਏ ਨੇ।
ਬੰਦੇ ਘੱਟ ਪੈ ਗਏ।
ਜਦੋਂ ਆਏ ਨੇ।
ਸਪੈਸ਼ਲ ਖਾਲਸਾ ਕਾਲਜ ਚੋਬਰ BCA ਛਡਾ ਕੇ ਇਹਨਾਂ ਦੀ ਖੇਤ ਚ ਮੁਲਾਜ਼ਮ ਬੁਲਾਏ ਨੇ।
ਉਹ ਕਿਰਤਾ ਕਿਤੇ ਹੋਰ ਲੈ ਕੇ।
ਲੋ ਵੀ ਕਿਸਾਨ ਵੀਰੋ, ਅੱਜ ਆਪਾਂ ਵੱਢ ਰਹੇ ਹਾਂ ਪੰਜਾਬ 01 ਬੀਜ। ਜਿੰਨਾ 01 ਨਾਮ ਬੀਜ ਸੋਹਣਾ, ਓਨਾ ਹੀ ਇਹਦਾ ਬੀਜ ਵੀ ਵੀਰੇ ਓਨਾ ਹੀ ਸੋਹਣਾ, ਓਨਾ ਹੀ ਝਾੜ ਆ। ਤੇ ਨੰਬਰ 1 ਇਹ ਬੀਜ ਆ ਬਾਈ, ਹਲੇ ਤੱਕ ਤਾਂ ਆਪਣਾ ਸਭ ਤੋਂ ਵੱਧ ਝਾੜ ਇਹੀ ਬੀਜ ਦਾ ਰਿਹਾ। ਤੁਸੀਂ ਉੱਪਰ ਵੀ ਦੇਖ ਸਕਦੇ ਹੋ ਬਾਈ, ਇਹਦੇ ਪੱਤਾ ਨਹੀਂ ਹੈਗਾ ਪੂਰਾ ਵੀ, ਕੱਲੇ ਦਾਣੇ ਹੀ ਦਾਣੇ ਚਮਕਦੇ ਆ। ਜਿੱਥੇ 100 ਢੇਰੀ ਦੇ ਵਿੱਚੋਂ ਕੱਲਾ ਦਾਣਾ ਇਹਦੇ ਹੀ ਚਮਕੂਗਾ, ਲਹਿਦੀ ਢੇਰੀ ਹੋਊਗੀ ਇਹਦੀ, ਲਹਿਦੀ ਢੇਰੀ ਚਮਕੂਗੀ ਵੀਰੇ। ਆਪਾਂ ਤੁਸੀਂ ਮੇਰੇ ਪੇਜ ਤੇ ਜਾ ਕੇ ਦੇਖ ਸਕਦੇ ਹੋ, ਆਪਾਂ ਇਹਨੂੰ ਸਾਰੇ ਪਾਲਦੇ ਦੀ ਵੀਡੀਓ ਬਣਾਈ ਵੀ ਅੱਜ। ਜਿੰਨਾ ਨਜ਼ਾਰਾ ਇਹਨੂੰ ਵੱਢਣ ਦਾ ਆ ਰਿਹਾ, ਕੋਈ ਹੋਰ ਬੀਜ ਨੂੰ ਨਹੀਂ ਆਇਆ ਵੀਰੇ। ਤੇ ਫੁੱਲ ਐਨ ਸ਼ਾਨਦਾਰ ਬੀਜ ਆ, ਸੋਹਣਾ ਸੁਨੱਖਾ ਵੀ ਬੀਜ ਉਨਾ ਹੀ ਆ, ਝਾੜ ਵੀ ਉਨਾ ਹੀ ਆ। ਤੁਸੀਂ ਮੈਨੂੰ ਲੱਗਦਾ 7.5 ਪਲੱਸ ਜਾਊਗਾ ਇਹਦਾ ਝਾੜ। ਇੱਕ ਹੁੰਦਾ ਬਈ ਆਪਣਾ ਸੁਪਰੀਮ ਨਿਕਲਿਆ, ਆਪਣਾ 5.5 ਦਾ ਵੀ ਨਿਕਲਿਆ, 5.75 ਦਾ ਵੀ, 6.25 ਦਾ ਵੀ ਨਿਕਲਿਆ, ਐਂ ਤਾਂ ਘੱਟ ਵੀ ਨਿਕਲਿਆ, ਪਰ ਇਹਦਾ ਵੀਰੇ ਬੀਜ ਦਾ ਜਿਹੜਾ ਕਿ ਆਪਾਂ ਦੇਖ ਸਕਦੇ ਆ। ਹੁਣ ਤੱਕ ਆਪਾਂ ਤਿੰਨ ਟਰਾਲੀਆਂ ਭਰ ਲਈਆਂ। ਤੁਹਾਨੂੰ ਸਾਰੀ ਪੂਰੀ ਜ਼ਮੀਨ ਵੀ ਦੱਸਾਂਗੇ ਕਿੰਨੀ ਵੱਢੀ ਆ, ਕਿੰਨੇ ਖੇਤ ਵੱਢੇ ਨੇ ਤੇ ਕਿੰਨਾ ਇਹਦਾ ਬੀਜ ਦਾ ਝਾੜ ਆਇਆ, ਉਹ ਵੀ ਤੁਹਾਨੂੰ ਸਾਰਾ ਕੁਝ ਦੱਸੂਗਾ। ਤੇ ਤੁਸੀਂ ਵੀਡੀਓ ਨਾਲ ਬਣੇ ਰਹੋ। ਆਪਾਂ ਅੱਜ ਵੀ ਵੱਢੀ, ਅੱਜ ਥੋੜਾ ਜਿਹਾ ਮਾਹੌਲ ਦਾ ਗੜਬੜ ਹੋ ਗਿਆ ਸੀਗਾ, ਉਹਦੇ ਕਰਕੇ ਨਜ਼ਾਰਾ ਜਿਹਾ ਨਹੀਂ ਆਇਆ ਬਲੌਗ ਬਣਾਉਣ ਦਾ। ਤੇ ਆਪਾਂ ਕੱਲ੍ਹ ਨੂੰ ਵੀ ਵੱਢਾਂਗੇ, ਤੁਹਾਨੂੰ ਕੱਲ੍ਹ ਨੂੰ ਜ਼ਰੂਰ ਦਿਖਾਊਂਗਾ ਵੀਰੇ ਵੀ ਕਿੰਨਾ ਕੁ ਝਾੜ ਆ ਇਹਦਾ, ਕੀ ਹਿਸਾਬ ਕਿਤਾਬ ਆ। ਤੇ ਵਧੀਆ ਪੂਰਾ ਸਿਰੇ ਦਾ ਬੀਜ ਆ ਵੀਰੇ, ਕੋਈ ਐਡੀ ਗੱਲਬਾਤ ਨਹੀਂ ਹੈਗੀ ਵੀ ਆਪਾਂ ਨੂੰ ਦਾਣਾ ਮਾਜੂ ਦਿਖੂਗਾ ਜਾਂ ਫੜਾ ਦਿਖੂਗਾ, ਇਕੱਲੇ ਦਾਣੇ ਹੀ ਦਾਣੇ ਨੇ। ਪੂਰਾ ਨਜ਼ਾਰਾ ਆ ਰਿਹਾ ਵੀਰੇ ਵੱਢਣ ਦਾ। ਨਾ ਤਾਂ ਮਸ਼ੀਨ ਵੀ ਪਿੱਛੇ ਬੀਜ ਕੋਈ ਦਾਣਾ ਨਹੀਂ ਦਿਖਾ ਰਹੀ, ਵਢਾਈ ਵੀ ਪੂਰੀ ਸਾਫ਼ ਚੱਲ ਰਹੀ ਆ, ਜੀਰੀ ਵੀ ਆਪਣੀ ਖੜੀ ਆ, ਕੋਈ ਐ ਨਹੀਂ ਗਿਰੀ ਵੀ ਆ, ਪਰ ਪੂਰਾ ਨਜ਼ਾਰਾ ਆ ਗਿਆ ਯਾਰ ਵੀਰੇ। ਆਹ ਭਰ ਗਏ, ਹੁਣ ਆਪਾਂ ਆਹ ਭਰ ਰਹੇ ਆ, ਆਪਣੇ 12 6.5 ਦੀ ਟਰਾਲੀ ਆ ਤੇ ਦੋ ਉਧਰਲੇ ਪਾਸੇ ਫੁੱਲ ਟੀਸੀ ਲੱਗੀ ਵੀ, ਇੱਕ 14 ਫੁੱਟੀ ਆ, ਇੱਕ 12.5। ਬੈੱਡ ਵੀਰੇ ਦੋਨਾਂ ਦਾ 4-4 ਫੁੱਟ ਆ, ਫੁੱਟ ਫੁੱਟ ਬਾਹਰ ਵੀ ਟੀਸੀ ਲਾਈ ਵੀ ਆਪਾਂ। ਤੇ ਪੂਰਾ ਨਜ਼ਾਰਾ ਆ ਰਿਹਾ ਵੱਢਣ ਦਾ ਭਾਈ। ਜਦੋਂ 26 ਜੀਰੀ ਵੱਢੀ ਸੀਗੀ, ਆਹ ਖੇਤ 'ਚ ਇਹਦੇ 'ਚ ਡੋਡੀ ਜਿਹੀ ਵੀ ਹੈਗੀ ਸੀ, ਜਿਹਨੂੰ ਆਪਾਂ ਹਲਦੀ ਕਹਿ ਦਿੰਦੇ ਆ, ਉਹ ਵੀ ਸੀਗੀ। ਤੇ ਤੁਹਾਨੂੰ ਉਹਦਾ ਝਾੜ ਦਿਖਾਉਣਾ ਮੈਂ। ਇਹ 5 ਵਿੱਘੇ ਦਾ, 5.25 ਵਿੱਘੇ ਦਾ ਖੇਤ ਆ। ਤੇ ਟਰਾਲੀ ਦੇਖੋ ਤੁਸੀਂ, 12 6.5 ਆ, ਤੇ ਦਾਣੇ ਆਪਣੇ ਨਿਕਲੇ ਨੇ ਪੂਰੇ। ਲਓ ਵੀ ਕਰੋ ਚੈੱਕ, ਦਾਣੇ ਪੂਰੇ, ਨਰਮਾਈ 'ਚ ਵੀ ਕੋਈ ਦਾਣਾ ਨਹੀਂ ਹੈਗਾ, ਦਾਣੇ ਪੂਰੇ, ਜੀਰੀ ਪੱਕ ਹੀ, ਕਿਉਂਕਿ ਜੇ ਹੁਣ ਆਪਾਂ ਇਹਦੇ ਦਿਨ ਲੰਘਾਉਂਦੇ ਆ ਤਾਂ ਇਹ ਸੁੱਕਣੀ ਤਾਂ ਇਹਨੇ ਕੀ ਆ। ਤੇ ਆਪਾਂ ਜੀਰੀ ਵਾਲੇ ਪਾਸੇ ਨੂੰ, ਆਪਣਾ ਕਣਕ ਵਾਲੇ ਪਾਸੇ ਨੂੰ ਵੀ ਲੇਟ ਹੋ ਰਿਹਾ। ਆਪਣਾ ਝੋਨਾ ਤਕਰੀਬਨ ਆਹ ਟੱਕ 'ਚ ਵੱਢਿਆ ਗਿਆ ਸਾਰਾ, ਪਿੰਡ ਵਾਲੇ ਟੱਕ 'ਚ ਰਹਿ ਗਿਆ ਤੇ ਬਾਕੀ ਦੋ ਟੱਕਾਂ 'ਚ ਹਲੇ ਰਹਿ ਗਿਆ। ਤੇ ਬਾਕੀ ਬਾਬੇ ਤੁਹਾਨੂੰ ਦਿਖਾਉਣਾ ਇਧਰੋਂ ਫਾਰਮ ਟਰੈਕ ਤੇ ਹੱਕ, ਇਹ ਵੀ ਝੋਟਾ।
ਆਹ ਸਾਡਾ ਬੰਦਾ ਪੂਰਾ ਸਿਰਾ ਲਈ ਜਾਂਦਾ, ਵਢਾਈ ਪੂਰੇ ਟੌਪ ਦੀ ਕਰ ਰਿਹਾ। ਤੇ ਆਏ ਸਾਲ ਸਾਡਾ ਆਹੀ ਵੀਰ ਵੱਢਦਾ ਹੁੰਦਾ ਜੀਰੀ। ਉਹ ਵੀ ਟੈਂਕ ਵੀ ਗਦਾ ਗਦ ਭਰ ਰਹੇ ਨੇ, ਨਜ਼ਾਰਾ ਆਇਆ ਪਿਆ। ਆਹੀ ਬੀਜ ਨੇ ਨਜ਼ਾਰਾ ਲਿਆਂਦਾ, ਨਹੀਂ ਐਤਕੀ ਜੀਰੀ ਡੋਬ ਜਾਂਦੀ ਬਈ ਜਿਹੜੇ ਹਿਸਾਬ ਨਾਲ ਝਾੜ ਨੇ। ਪਿਛਲੇ ਸਾਲ ਤਾਂ 8-8 ਕੁਇੰਟਲ ਦੀ ਵੀ ਆਈ ਆ, ਪਰ ਐਤਕੀ ਤਾਂ ਕੁਝ ਵੀ ਨਹੀਂ ਸੀਗੀ। ਪਰ ਆਹ ਬੀਜ ਆਪਾਂ ਨੂੰ ਮੈਨੂੰ ਲੱਗਦਾ ਤਾਰ ਜੂਗਾ, ਮਿਹਨਤ ਪੱਲੇ ਪਾ ਜੂਗਾ, ਨਜ਼ਾਰਾ ਆ ਜਾਂਦਾ। ਜਦ ਇੰਨਾ ਝਾੜ ਵਧੀਆ ਹੋਵੇ ਨਾ, ਫਿਰ ਨਜ਼ਾਰਾ ਆ ਜਾਂਦਾ।
ਜਦੋਂ ਚੱਲ ਰਿਹਾ ਕੰਮ ਪੂਰਾ ਵਧੀਆ, ਪ੍ਰਮਾਤਮਾ ਦਾ ਸ਼ੁਕਰਾਨਾ, ਬਹੁਤ ਵਧੀਆ। ਦਾਣੇ ਵੀ ਦੜਾ ਦੜ ਟੈਂਕ ਭਰ ਰਹੇ ਨੇ। ਪੰਜਾਬ 01 ਬੀਜ ਆ ਬਾਬੇ, ਨੰਬਰ 1 ਬੀਜ ਆ, ਸਿਰੇ ਦਾ ਝਾੜ ਆ, ਸਿਰੇ ਦਾ ਬੀਜ ਆ। ਤੇ ਜੀਰੀ ਵੀ ਐ ਨਹੀਂ ਹੈਗੀ ਕੋਈ ਡਿੱਗੀ ਵੀ ਆ, ਸਿਰੇ ਦਾ ਝਾੜ ਆ ਬਾਬੇ, ਉਹ ਡਿੱਗੀ ਵੀ ਨਹੀਂ ਹੈਗੀ। ਪੂਰਾ ਵਧੀਆ ਚੱਲ ਰਿਹਾ ਹਲੇ ਪ੍ਰਮਾਤਮਾ ਦੀ ਕਿਰਪਾ ਨਾਲ, ਤੇ ਨਾਲ ਦੀ ਨਾਲ ਬਿਜਾਈ ਚੱਲ ਰਹੀ ਆ। ਤੇ ਇਧਰਲੇ ਪਾਸੇ ਚੱਲ ਰਿਹਾ ਨਾਲ ਦੀ ਨਾਲ ਟਰੈਕਟਰ ਫਾਰਮ ਟਰੈਕ 60, ਕਹਿੰਦਾ ਮੈਂ ਵੀ ਨਹੀਂ ਦਬਦਾ, ਟਰਾਲੀ ਧੂ ਕੇ ਲੈ ਜਾਊਂਗਾ। ਤੇ ਜਦੋਂ ਟੈਂਕ ਵੀ ਦੜਾ ਦੜ ਪੈ ਰਹੇ ਨੇ ਟਰਾਲੀ 'ਚ ਨਾਲ ਦੀ ਨਾਲ, ਇਹ ਨਹੀਂ ਹੈਗਾ ਫੋਕੇ ਟੈਂਕੇ ਪੈ ਰਹੇ ਨੇ, ਵਜਨ ਹੈ ਨਹੀਂ, ਪਰ ਪਾਣਾ ਵਜਨ ਵੀਰੇ ਪੂਰਾ ਸਿਰੇ ਦਾ ਵਜਨ ਆ, ਸਿਰੇ ਦਾ ਝਾੜ ਆ। ਤੇ ਦਾਣਾ ਵੀ ਤੁਸੀਂ ਦੇਖ ਸਕਦੇ ਹੋ, ਕੋਈ ਚੌਲ ਵੀ ਬਹੁਤਾ ਜ਼ਿਆਦਾ ਟੁੱਟੇ ਨਹੀਂ ਹੈਗਾ, ਕਣੀ ਨਹੀਂ ਹੈਗੀ।
ਜਦੋਂ ਟਰਾਲੀ ਭਰ ਲਈ ਜਾਵੇ ਤੇ ਹੁਣ ਕੰਮ ਡਾਮਾਡੋਲ ਹੁੰਦਾ ਜਾ ਰਿਹਾ, ਡਾਮਾਡੋਲ ਡਾਮਾਡੋਲ। ਟੀਸੀ ਵੀ ਹੁੰਦੀ ਆ ਇੱਕ ਬਰਾਬਰ ਦੇ, ਇੱਕ ਹੁੰਦੀ ਆ ਜ਼ਿਆਦਾ ਇਕੱਠੀ ਵੀ। ਇਹਦਾ ਦਾਣੇ ਵੀ ਆਲੇ ਦੁਆਲੇ ਨੂੰ ਜਾਂਦੇ ਨੇ ਉਹ ਹੌਲੀ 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 ਹੌਲੀ। ਤੇ ਇੱਧਰ ਆਪਣੇ ਵਾਲੀ ਵੀ 26 ਜੀਰੀ ਦੀ ਆ, ਇਹਦੀ ਵੀ ਟੀਸੀ ਲੱਗੀ ਪਈ ਆ ਸਮਝੋ, ਪਰ ਉਹਦੀ ਜ਼ਿਆਦਾ ਲੱਗ ਗਈ। ਜਟੋ ਆਹ ਹੈਗੀ ਆ ਆਪਣਾ 01 ਬੀਜ ਆ, ਵੀ ਸਾਰੇ 01 ਦੀਆਂ ਨੇ, ਉਹ ਪਰਲੀ ਟਰਾਲੀ 26 ਦੀ ਆ।
ਜਟੋ ਇੱਧਰਲੇ ਪਾਸੇ ਜੌਂਡੀਅਰ ਵੀ 50-50 ਡੀ ਕਹਿੰਦਾ ਕਰਚਿਆਂ ਨੂੰ ਮੈਂ ਨਹੀਂ ਦਬਦਾ ਹੈਗਾ। ਇੱਧਰ ford 3600 ਪਾਈ ਫਿਰਦਾ ਟਰਾਲੀ 12 6.5 ਦੀ, ਤੇ ਵਿੱਚ ਇਹਦੇ ਪੰਜਾਬ 01 ਵਜਨਾ ਵੀਰੇ, ਇਹਦੀ ਟੀਸੀ ਲੱਗ ਗਈ ਜ਼ਿਆਦੇ ਤੇ ਲਾਣੇਦਾਰ ਉਹਨਾਂ ਨੇ ਭਰਾ ਲਈ ਜ਼ਿਆਦੇ, ਟੀਸੀ ਜ਼ਿਆਦੇ ਲੱਗ ਗਈ। ਹੁਣ ਇਹਨੂੰ ਰਸਤੇ 'ਚ ਵੀ ਬਚਾ ਬਚਾ ਕੇ ਲੈ ਕੇ ਜਾਣਾ ਪਊਗਾ, ਕਿਤੇ ਹਿਲਾਉਣੇ ਨਾਲ ਜੀਰੀ ਡੁੱਲੀ ਜਾਵੇ। ਤੇ ਦੇਖੋ ਬਾਬੇ ਤੁਸੀਂ ਨਖਾਰ ਦੇਖੋ ਜੀਰੀ ਦਾ, ਦਾਣੇ ਦੀ ਮੋਟਾਈ ਦੇਖੋ। ਹਾਂ ਵੀ ਖੀਰ ਦੇ ਡੁੰਨੇ ਹੋ। ਇਧਰਲੇ ਪਾਸੇ ford 3600 ਬਲੈਤੀ ਕਹਿੰਦਾ ਮੈਂ ਨਹੀਂ ਦਬਦਾ, ਛਾਲਾਂ ਮਾਰਦਾ ਟੱਪਦਾ ਜਾਈ ਜਾਂਦਾ ਵੱਟਾਂ। ਤੇ ਇਧਰਲੇ ਪਾਸੇ ਸਵਰਾਜ 855 13 ਫੁੱਟੀ ਟਰਾਲੀ ਆ ਬਾਬਿਓ, ਇਹ ਕਹਿੰਦਾ ਮੈਂ ਵੀ ਟਰਾਲੀ ਧੂ ਕੇ ਲੈ ਜਾਊਂਗਾ, ਕਹਿੰਦਾ ਕਿੱਡੀ ਗੱਲ ਆ। ਇਧਰੋਂ ਮੋੜ ਤੋਂ ਹੀ ਆਪਾਂ ਚੜਾਤੀ ਟਰਾਲੀ। ਜੌਂਡੀਅਰ ਤਾਂ ਪਰਲੇ ਪਾਸੇ ਨੂੰ ਲੈ ਕੇ ਜਾਊਗਾ, ਉਹ ਵੀ ਦਿਖਾਉਣਾ ਤੁਹਾਨੂੰ। ਆਹ ਆ ਗਿਆ ਜੌਂਡੀਅਰ ਮਾਰਦਾ ਛਾਲਾਂ 50-50 ਡੀ। ਇਹਦਾ ਬਾਬੇ ਪਰਲੇ ਪਾਸੇ ਨੂੰ ਚੜਾਈ ਆ, ਕਿਉਂਕਿ ਚੜਾਈ ਵੀ ਜ਼ਿਆਦਾ ਆ, ਟਰਾਲੀ ਵੀ 4 ਫੁੱਟ ਵੱਡੇ ਸੀ।
ਆਪਾਂ ਤੜਕੇ ਤੜਕੇ ਪਹੁੰਚ ਗਏ ਮੰਡੀਆਂ 'ਚ ਟਰਾਲੀਆਂ ਲੈ ਕੇ। ਤੇ ਬਾਬੇ ਆਪਾਂ ਤਕਰੀਬਨ 5:30 ਵਜੇ ਮੰਡੀ 'ਚ ਪਹੁੰਚ ਗਏ ਸੀਗੇ ਤੜਕੇ। ਤੇ ਹੁਣ ਤਕਰੀਬਨ ਸਮਾਂ 6:15 ਦਾ ਹੋ ਗਿਆ। ਤਾਰ ਲੀਆਂ ਟਰਾਲੀਆਂ ਤੇ ਆਪਾਂ ਪੰਜਾਬ 01 ਬੀਜ ਵੀਰੇ ਲੈ ਕੇ ਆਏ ਆ ਤੇ ਝਾੜ ਵੀ ਇਹਦਾ ਪੂਰਾ ਸੀਗਾ। ਟਰਾਲੀਆਂ ਨੂੰ ਵੀ ਦੱਸ ਰਹੀਆਂ ਸੀਗੀਆਂ ਵੀ ਹਾਂ ਵੀ ਦਾਣੇ ਹੈਗੇ ਨੇ ਵਜਨ 'ਚ, ਪਰ ਉੱਦਾਂ ਟਰਾਲੀਆਂ ਦੂਜੇ ਬੀਜ ਜਿੰਨੀਆਂ ਭਰੀਆਂ ਨੇ, ਪਰ ਇਹ ਚੀਜ਼ 'ਚ ਵਜਨ ਬਹੁਤ ਆ ਜੀਰੀ 'ਚ। ਜਿਵੇਂ 26 ਜੀਰੀ ਦਾ ਵਜਨ ਹੌਲੀ ਰਹਿ ਜਾਂਦੀ ਆ ਉਹ, ਪਰ ਇਹ ਜੀਰੀ 'ਚ ਵੀਰੇ ਹੈਗਾ ਵਜਨ, ਦੱਸ ਰਹੀਆਂ ਸੀਗੀਆਂ ਟਰਾਲੀਆਂ ਤੇ। ਕਿਉਂ ਇੰਦਾ ਮੁਸਕਰਾ।
ਪਹੁੰਚ ਕੇ ਜਾਊਗਾ ਬੰਦਾ, ਪਹੁੰਚ ਕੇ।
ਲੋ ਵੀ ਜਦੋਂ ਫੇਰ ਡਿਮਾਂਡ ਵੱਧ ਗਈ, ਕਹਿੰਦੇ ਵੀ ਟਰਾਲੀ 'ਚੋਂ ਫੇਰ ਬੀਜ ਭਰਨਾ, ਤੇ ਚੋਬਰੋਂ ਨੇ ਬੀਜ ਭਰਨ ਫੇਰ ਚੱਲ ਗਏ। ਇਧਰੋਂ ਨਾਲ ਦੀ ਨਾਲ ਕਰਚੇ ਵੀ ਵੱਢਣ ਜਾ ਰਿਹਾ ਸਾਡਾ ਚਾਚਾ ਸੇਠ।
30 ਰੁਪਏ ਕਿਲੋ ਕਹਿੰਦੇ, 30 ਰੁਪਏ, 30 ਰੁਪਏ ਕਿਲੋ, 30 ਰੁਪਏ ਕਿਲੋ ਜੀ ਬੀਜਾ।
ਹੈਂ 30 ਰੁਪਏ ਕਿਲੋ। ਲੈ ਵੀ ਚੱਕ ਨੇ ਰੇਟ ਵੀ ਕੱਢਤਾ, ਰੇਟ ਡਿਕਲੇਅਰ ਕਰਤਾ। ਕਿੰਨੇ ਰੁਪਏ ਕਿਲੋ ਆ?
30 ਰੁਪਏ ਕਿਲੋ ਹੈ ਵੀਰ ਜੀ, ਲਾਲਾ 01। ਹਾਂ, ਚਾਰ ਜੀ 7.5 ਦਾ ਜੀ।
ਅੱਛਾ, ਕਿਵੇਂ ਰਿਹਾ ਝਾੜ ਇਹਦਾ? 7.5 ਦਾ। ਲੈ ਵੀ ਘੱਟ ਨਹੀਂ ਹੈਗਾ ਬਾਬੇ, ਉਹ ਬੀਜ ਹੈਗਾ ਪੂਰਾ ਸਿਰੇ ਦਾ, ਲਾਲਾ 01।
ਹਾਂ, ਕਿਲੋ 2 ਕਿਲੋ ਉੱਪਰੇ ਆ, ਕੱਟ ਨਹੀਂ ਹੈ ਜੀ। ਲਾਲਾ 01।
ਉਧਰ ਫੇਰ ਟੀਮ ਪਹੁੰਚ ਗਈ, ਦੋ ਕਾਲੂ ਲੈ ਕੇ ਚੱਲਾਂਗੇ।